ਦੋਸਤੋ, ਆਹ ਜਿਹੜੀ ਵੀਡੀਓ ਬਣਾ ਰਹੇ ਹਾਂ ਅਸੀਂ, ਇਹ ਪਿੰਡ ਗਾਜੇਵਾਸ, ਤਹਿਸੀਲ ਸਮਾਣਾ, ਜ਼ਿਲ੍ਹਾ ਪਟਿਆਲਾ ਦੀ ਹੈ। ਆਹ ਦੇਖੋ ਕਿਸੇ ਨੇ ਕੀ ਦੁਸ਼ਮਣੀ ਕੱਢੀ ਹੈ। ਫਲਾਂ ਦੇ ਰੁੱਖ ਸੀਗੇ, ਆੜੂਆਂ ਦੇ ਤੇ ਅੰਬਾਂ ਦੇ, ਨਿੰਬੂਆਂ ਦੇ। ਦੇਖੋ, ਰਾਉਂਡ ਅਪ ਕਰ ਗਿਆ। ਰਾਉਂਡ ਅਪ ਦੀ ਸਪਰੇਅ ਮਾਰ ਕੇ ਇਹਨਾਂ ਬੱਚਿਆਂ ਨੂੰ, ਇਹਨਾਂ ਪੌਦਿਆਂ ਨੂੰ, ਫਲਾਂ ਨੂੰ ਫੂਕ ਦਿੱਤਾ। ਜੇ ਕਿਸੇ ਨੇ ਕਿੜ ਕੱਢਣੀ ਸੀ ਤੇ ਅਗਲਾ ਸਿੱਧੀ ਹਿੱਕ 'ਚ ਵੱਜਦਾ, ਤਾਂ ਇਹਨਾਂ ਨੂੰ ਜਿਹੜੇ ਅਨਮੋਲ ਨੇ, ਜਿਹੜੇ ਫਲ ਜਿਹੜੇ ਦੁਨੀਆ ਨੂੰ ਰਜਾਉਂਦੇ ਨੇ, ਕਿਸੇ ਬੱਚੇ ਦੇ, ਗਰੀਬ ਦੇ, ਕਿਸੇ ਜਾਨਵਰ ਦੇ ਮੂੰਹ 'ਚ ਪੈਣੇ ਸੀ, ਦੇਖੋ ਕਿਵੇਂ ਸਾੜੇ ਨੇ। ਇਦੂੰ ਘਟੀਆ ਕਰਤੂਤ ਕੀ ਹੋ ਸਕਦੀ ਹੈ? ਜਿਸ ਬੰਦੇ ਦੀ ਇਹ ਘਟੀਆ ਕਰਤੂਤ ਆ, ਉਹਨੂੰ ਰੱਬ ਨੇ ਮਾਫ ਤਾਂ ਕੀ ਕਰਨਾ ਹੈ। ਤੁਸੀਂ ਲਾਹਨਤਾਂ ਪਾਓ, ਰੱਜ ਕੇ ਲਾਹਨਤਾਂ ਪਾਓ, ਵੀਡੀਓ ਨੂੰ ਕਰੋ ਦੱਬ ਕੇ ਸ਼ੇਅਰ, ਤਾਂ ਕਿ ਅੱਗੇ ਤੋਂ ਇਹ ਬੰਦਾ ਜਿਹੜਾ ਵੀ ਕਰਿਆ, ਉਹਨੂੰ ਤਾਂ ਪਤਾ ਹੀ ਹੈ, ਉਹਦੀ ਆਤਮਾ ਇੰਨਾ ਜ਼ਿਆਦਾ ਉਹਨੂੰ ਪਛਤਾਵਾ ਹੋਵੇ, ਆਤਮਾ ਉਹਨੂੰ ਸ਼ਰਾਪ ਦੇਵੇ ਕਿ ਮੁੜ ਕੇ ਇਹੋ ਜਿਹੀ ਕਰਤੂਤ ਨਾ ਕਰੇ। ਧੰਨਵਾਦ ਜੀ।